ਪੰਜਾਬ ਦੇ ਵਿੱਚੋਂ ਨਸ਼ਾ ਮੁਕਾ ਦਿਆਂਗੇ ਤੇ ਪੰਜਾਬ ਦੇ ਵਿੱਚੋਂ ਅਸੀਂ ਲਗਭਗ ਨਸ਼ਾ ਮੁਕਾ ਦਿੱਤਾ। ਇਹ ਬਿਆਨ ਪੜ੍ਹਨ ਸੁਣਨ ਨੂੰ ਚੰਗੇ ਵੀ ਲੱਗਦੇ ਆ ਤੇ ਚਿੱਤ ਕਰਦਾ ਵੀ ਸੱਚੀ ਮੁੱਚੀ ਇਹ ਗੱਲਾਂ ਸੱਚ ਸਾਬਤ ਹੋ ਜਾਣ। ਪਰ ਨਾ ਇੱਕ ਦਹਾਕਾ ਪਹਿਲਾਂ ਇਹ ਗੱਲਾਂ ਸੱਚੀਆਂ ਹੋਈਆਂ, ਨਾ ਇੱਕ ਮਹੀਨਾ ਪਹਿਲਾਂ ਇਹ ਸੱਚੀਆਂ ਹੋਈਆਂ, ਨਾ ਇੱਕ ਹਫ਼ਤਾ ਪਹਿਲਾਂ ਸੱਚੀਆਂ ਹੋਈਆਂ ਤੇ ਨਾ ਇੱਕ ਦਿਨ ਪਹਿਲਾਂ ਸੱਚੀਆਂ ਹੋਈਆਂ ਤੇ ਨਾ ਇੱਕ ਘੰਟਾ ਪਹਿਲਾਂ ਸੱਚੀਆਂ ਹੋਈਆਂ। ਪੰਜਾਬ ਦੇ ਵਿੱਚ ਨਸ਼ੇ ਦਾ ਕਹਿਰ ਕੈਸਾ, ਤੁਹਾਡੇ ਸਾਹਮਣੇ ਇੱਕ ਇਹੋ ਜਿਹੀ ਉਦਾਹਰਨ ਰੱਖਣ ਲੱਗਾ ਵੀ ਲੂੰ ਕੰਡਾ ਖੜਾ ਹੋ ਜਾਂਦਾ। ਵੈਸੇ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਹੁੰਦੇ ਸਿਰੜੀ ਲੋਕ, ਜਿਨ੍ਹਾਂ ਦਾ ਇਰਾਦਾ ਪੱਕਾ ਹੁੰਦਾ ਤੇ ਉਹ ਆਪਦੀ ਸਵੈ ਇੱਛਾ ਦੇ ਨਾਲ ਨਸ਼ਾ ਛੱਡਦੇ ਵੀ ਆ ਤੇ ਛੱਡਣਾ ਵੀ ਚਾਹੀਦਾ, ਇਹਦੇ ਨਾਲ ਟੱਬਰ ਬਰਬਾਦ ਹੋ ਜਾਂਦਾ। ਪਰ ਬਠਿੰਡਾ ਦੇ ਵਿੱਚ ਇੱਕ ਜੋਗੀ ਨਗਰ ਆ, ਜੋਗੀ ਨਗਰ ਦੇ ਵਿੱਚ ਇੱਕ ਹੈਪੀ ਸ਼ਰਮਾ ਨਾਂ ਦਾ ਬੰਦਾ, ਉਹਦੀ ਘਰਵਾਲੀ ਵੀ ਆ, ਉਹਦੇ ਦੋ ਬੱਚੇ ਵੀ ਆ। ਉਹਦੀ ਘਰਵਾਲੀ ਪਿਛਲੇ 15-20 ਦਿਨਾਂ ਤੋਂ ਨਾਲ ਦੇ ਖਾਲੀ ਪਲਾਟ ਦੇ ਵਿੱਚ ਰਹਿੰਦੀ ਆ, ਇੱਕ ਦਰਖਤ ਦੇ ਥੱਲੇ ਰਾਤਾਂ ਕੱਟਦੀ ਬੱਚਿਆਂ ਦੇ ਨਾਲ। ਕਿਉਂ ਕੱਟਦੀ ਆ? ਕਿਉਂਕਿ ਘਰ ਵਾਲਾ ਯਾਨੀ ਕਿ ਹੈਪੀ ਆ ਜਿਹੜਾ, ਉਹ ਸਿਰੇ ਦਾ ਚਿੱਟੇ ਦਾ ਆਦੀ ਆ। ਉਹਨੇ ਇੰਨਾ ਕੁ ਚਿੱਟਾ ਪੀਤਾ ਵੀ ਉਹਨੇ ਘਰ ਦੀ ਕੋਈ ਚੀਜ਼ ਨਹੀਂ ਛੱਡੀ। ਉਸ ਤੋਂ ਬਾਅਦ ਉਹ ਆਪਣੀ ਘਰਵਾਲੀ ਦੀ ਕੁੱਟਮਾਰ ਵੀ ਕਰਦਾ ਤੇ ਬਾਅਦ ਦੇ ਵਿੱਚ ਸੁੱਤੀ ਪਈ ਦੇ ਉਹਨੇ ਆਪਣੀ ਘਰਵਾਲੀ ਦੇ ਵਾਲ ਕੱਟੇ ਕੈਂਚੀ ਦੇ ਨਾਲ ਤੇ ਉਹ ਵਾਲ ਵੀ ਵੇਚਤੇ ਤੇ ਉਹਦਾ ਵੀ ਚਿੱਟਾ ਲੈ ਕੇ ਪੀ ਗਿਆ। ਹੁਣ ਤੁਸੀਂ ਕਹੋਗੇ ਵੀ ਵਾਲ ਕਿਵੇਂ ਵਿਕ ਜਾਂਦੇ ਆ? ਸ਼ਾਇਦ ਤੁਹਾਡੀ ਗਲੀ ਮੁਹੱਲੇ ਦੇ ਵਿੱਚ ਕਦੇ ਨਾ ਕਦੇ ਹੋਕਾ ਦੇਣ ਵਾਲਾ ਆਇਆ ਹੋਵੇ ਕਿ ਵਾਲ 2000 ਰੁਪਈਆ ਕਿਲੋ, ਵਾਲ 1500 ਰੁਪਈਆ ਕਿਲੋ। ਉਹਨਾਂ ਵਾਲਾਂ ਦੇ ਉਹ ਵਿੱਗ ਬਣਾਉਂਦੇ ਆ, ਕਈ ਹੋਰ ਚੀਜ਼ਾਂ ਕਰਦੇ ਆ। ਕਈ ਲੋਕ ਵਾਲ ਵੇਚ ਦਿੰਦੇ ਆ, ਕਈ ਨਹੀਂ ਵੀ ਵੇਚਦੇ। ਪਰ ਇਸ ਬੰਦੇ ਨੇ ਪਤਾ ਨਹੀਂ 200 ਦੇ ਵੇਚੇ ਹੋਣ, 300 ਦੇ ਵੇਚੇ ਹੋਣ, ਵਾਲ ਭਾਰੇ ਸੀ ਕਿ ਨਹੀਂ ਸੀ, ਵਿਸ਼ਾ ਹੀ ਨਹੀਂਗਾ। ਪਰ ਤੁਸੀਂ ਇਹ ਦੇਖੋ ਵੀ ਬੰਦਾ ਜਿਹੜਾ ਨਸ਼ੇ ਦੇ ਚੱਕਰ ਦੇ ਵਿੱਚ ਆਪਦੇ ਘਰ ਦਾ ਕੋਈ ਭਾਂਡਾ ਨਹੀਂ ਛੱਡਿਆ, ਕੋਈ ਕਿੱਲ ਪੱਤਰੀ ਨਹੀਂ ਛੱਡੀ, ਕੋਈ ਖਾਣ ਪੀਣ ਵਾਲੀ ਚੀਜ਼ ਨਹੀਂ ਛੱਡੀ। ਉਸ ਬੰਦੇ ਨੇ ਆਪਣੀ ਤਲਬ ਪੂਰੀ ਕਰਨ ਦੀ ਖਾਤਰ ਸੁੱਤੀ ਪਈ ਘਰਵਾਲੀ ਦੇ ਵਾਲ ਕੱਟਤੇ, ਉਹਨੇ ਵੇਚ ਦਿੱਤੇ। ਜਦੋਂ ਉਹ ਤੜਕੇ ਉੱਠੀ ਆ ਤੇ ਉਹਨੇ ਇਸ ਗੱਲ ਦੇ ਉੱਤੇ ਰੌਲਾ ਪਾਇਆ ਵੀ ਭਾਈ ਮੇਰੇ ਵਾਲ, ਤੇ ਉਹ ਕਹਿੰਦਾ ਜੀ ਮੈਂ ਤਾਂ ਖਾ ਪੀ ਲਿਆ ਆ। ਹੁਣ ਉਸ ਤੋਂ ਬਾਅਦ ਰੌਲਾ ਜਦੋਂ ਵਧਿਆ ਤਾਂ ਇਹਨੇ ਘਰਵਾਲੀ ਨੂੰ ਕੁੱਟਿਆ, ਇਹਨੇ ਆਪਦੇ ਬੱਚਿਆਂ ਨੂੰ ਕੁੱਟਿਆ ਤੇ ਇਹਨਾਂ ਬੱਚਿਆਂ ਨੂੰ ਘਰਵਾਲੀ ਨੂੰ ਘਰੋਂ ਭਜਾਤਾ। ਹੁਣ ਉਹ ਇਸ ਵੇਲੇ ਦਰਖਤ ਦੇ ਥੱਲੇ ਬਹਿਣ ਵਾਸਤੇ ਮਜਬੂਰ ਆ, ਯਾਨੀ ਕਿ ਨਸ਼ੇ ਦੇ ਵਿੱਚ ਝੰਬੇ ਹੋਏ ਨੇ, ਨਸ਼ੇ ਦੇ ਵਿੱਚ ਅੰਨੇ ਹੋਏ ਬੰਦੇ ਨੇ ਆਪਦੇ ਟੱਬਰ ਦੇ ਨਾਲ ਆਹ ਕੁਝ ਕੀਤਾ। ਤੇ ਇਹ ਪੰਜਾਬ ਦੀ ਸਿਰਫ ਇੱਕ ਉਦਾਹਰਨ ਆ। ਮੈਂ ਕੁਝ ਕੁ ਮਹੀਨੇ ਪਹਿਲਾਂ ਵੀ ਜਾਣਕਾਰੀ ਸਾਂਝੀ ਕੀਤੀ ਸੀ ਵੀ ਇੱਕ ਵਾਰ ਮੈਂ ਗਿਆ ਸੀਗਾ ਫਿਰੋਜ਼ਪੁਰ ਦੇ ਵੱਲ, ਉੱਥੇ ਇੱਕ ਪਿੰਡ ਦੇ ਵਿੱਚ ਦੀ ਲੰਘਣ ਲੱਗੇ ਬੰਦਾ ਇੱਕ ਨਾ ਮੋਟਰਸਾਈਕਲ ਦੀ ਚੇਨ ਨੂੰ ਗਰੀਸ ਦੇ ਰਿਹਾ। ਉਹਦੀ ਜਿਹੜੀ ਜਦੋਂ ਉਹਨੇ ਇਸ ਤਰੀਕੇ ਦੇ ਨਾਲ ਘੁਮਾਇਆ ਉਂਗਲ ਨੂੰ ਤੇ ਫਿਰ ਉਹਦੀ ਚੇਨ ਦੇ ਵਿੱਚ ਉਂਗਲ ਆ ਗਈ, ਉਹਦੀ ਉਂਗਲ ਵੱਢੀ ਗਈ। ਪਰ ਉਸ ਬੰਦੇ ਨੂੰ ਕੋਈ ਦਰਦ ਨਹੀਂ ਮਹਿਸੂਸ ਹੋ ਰਿਹਾ ਕਿਉਂਕਿ ਉਹ ਉਸ ਵੇਲੇ ਚਿੱਟੇ ਦੇ ਵਿੱਚ ਜਾਂ ਕਿਸੇ ਹੋਰ ਨਸ਼ੇ ਦੇ ਵਿੱਚ ਅੰਨ੍ਹਾ ਹੋਇਆ। ਉਹ 3, 4, 5 ਘੰਟੇ ਵਾਸਤੇ ਉਸ ਸੰਸਾਰ ਦੇ ਵਿੱਚ ਹੈ ਜਿੱਥੇ ਉਹਨੂੰ ਕੋਈ ਪੀੜ ਨਹੀਂ, ਜਿੱਥੇ ਉਹਨੂੰ ਕੋਈ ਪਰਵਾਹ ਨਹੀਂ। ਤੇ ਪੰਜਾਬ ਦੇ ਵਿੱਚ ਆਹ ਗੱਲਾਂ, ਆਹ ਉਦਾਹਰਨਾਂ, ਆਹ ਚੀਜ਼ਾਂ ਥਾਂ ਥਾਂ ਦੇ ਉੱਤੇ ਦੇਖਣ ਨੂੰ ਮਿਲਦੀਆਂ। ਜੇ ਅੱਜ ਇੱਕ ਬੰਦਾ ਆਪਦੀ ਘਰਵਾਲੀ ਦੇ ਵਾਲ ਵੀ ਕੱਟ ਕੇ ਵੇਚ ਸਕਦਾ ਤੇ ਜਿਹਨੂੰ ਇਹ ਨਹੀਂ ਪਤਾ ਲੱਗਦਾ ਜੀ ਕਿ ਮੈਂ ਕਰੀ ਕੀ ਜਾਂਦਾ, ਇਹ ਸਾਡੇ ਸਮਾਜ ਦੀ ਇੱਕ ਉਹ ਤਸਵੀਰ ਆ, ਪੰਜਾਬੀ ਸਮਾਜ ਦੀ, ਪੰਜਾਬ ਦੇ ਸਮਾਜਿਕ ਤਾਣੇ ਬਾਣੇ ਦੀ ਉਹ ਤਸਵੀਰ ਆ ਜਿਹੜੀ ਕਿ ਝੰਜੋੜ ਕੇ ਰੱਖ ਦਿੰਦੀ ਵੀ ਯਾਰ ਆਹ ਕੁਝ ਵੀ ਪੰਜਾਬ ਦੇ ਵਿੱਚ ਹੋਣਾ ਸੀ ਜਾਂ ਆਹ ਕੁਝ ਵੀ ਪੰਜਾਬ ਦੇ ਵਿੱਚ ਹੋ ਰਿਹਾ। ਜਿਹਨੇ ਨਸ਼ਾ ਛੱਡਣਾ ਹੁੰਦਾ ਉਹਦੇ ਲਈ ਇਹ ਕੋਈ ਵੱਡੀ ਗੱਲ ਵੀ ਨਹੀਂ ਆ। ਅਸੀਂ ਇੱਕ ਵਾਰੀ ਚੱਜ ਦਾ ਵਿਚਾਰ ਦੇ ਵਿੱਚ ਇੰਟਰਵਿਊ ਕੀਤੀ ਸੀ ਸੱਜਣ ਦੀ, ਉਹਨਾਂ ਦਾ ਨਾਂ ਹੈਗਾ ਜੀ ਸਰਦਾਰ ਭੁਪਿੰਦਰ ਸਿੰਘ, ਬੜੇ ਸਤਿਕਾਰਯੋਗ ਆ। ਉਹਨਾਂ ਨੇ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਕਿ ਬਹੁਤ ਸਾਲ ਮੈਂ ਚਿੱਟੇ ਦੀ ਵਰਤੋਂ ਵੀ ਕੀਤੀ, ਬੜੇ ਨਸ਼ੇ ਹੋਰ ਵੀ ਕੀਤੇ, ਮੈਂ ਘਰ ਦੇ ਵਿਚਲੀਆਂ ਵੀ ਚੀਜ਼ਾਂ ਵੇਚ-ਵੇਚ ਕੇ ਖਾਧੀਆਂ ਤੇ ਮੈਂ ਆਂਢ ਗੁਆਂਢ ਦੇ ਵਿੱਚ ਵੀ ਗਲਤ ਕੰਮ ਕੀਤੇ, ਤੇ ਜਦੋਂ ਮੈਂ ਘਰੇ ਆਉਂਦਾ ਸੀ ਤੇ ਪਰਿਵਾਰ ਦੇ ਜੀ ਆਂਢ ਗੁਆਂਢ 'ਚ ਪੈ ਜਾਂਦੇ ਸੀ ਵੀ ਇਹ ਤਾਂ ਨਸ਼ੇ ਦੇ ਵਿੱਚ ਧੁੱਤ ਹੋਇਆ ਵਾ, ਪਤਾ ਨਹੀਂ ਸਾਡੇ ਨਾਲ ਕਿਹੜੀ ਵਧੀਕੀ ਕਰ ਦੇਵੇ। ਪਰ ਫਿਰ ਉਸ ਬੰਦੇ ਨੇ ਇਰਾਦਾ ਕੀਤਾ, ਉਹਨੇ ਇਰਾਦਾ ਮਜ਼ਬੂਤ ਕੀਤਾ, ਉਹਨੇ ਚਿੱਟੇ ਤੋਂ ਤੇ ਬਾਕੀ ਨਸ਼ਿਆਂ ਤੋਂ ਖਹਿੜਾ ਛੁਡਾਇਆ ਤੇ ਅੱਜ ਉਹ ਨਸ਼ਾ ਛਡਾਊ ਸੈਮੀਨਾਰਾਂ ਦੇ ਵਿੱਚ ਭਾਸ਼ਣ ਦੇਣ ਵਾਸਤੇ ਜਾਂਦਾ। ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ ਯਤਨ ਕਰਨ ਵਾਲਿਆਂ ਦੇ ਵਿੱਚੋਂ ਇੱਕ ਉਹ ਵੀ ਅੱਜ। ਬਹੁਤ ਸਾਰੇ ਸਾਡੇ ਕੋਲੇ ਭਰਪੂਰ ਸਿੰਘ ਵੀ ਆ ਤੇ ਬਹੁਤ ਸਾਰੇ ਐਸੇ ਵੀ ਆ ਜਿਹੜੇ ਡਰਾਮੇਬਾਜ਼ੀ ਕਰਦੇ ਵੀ ਨਸ਼ਾ ਛੱਡ ਨਹੀਂ ਸਕਦੇਗੇ। ਸਰਕਾਰਾਂ ਨੇ ਕੀ ਕਰਨਾ ਇਹਦੇ ਬਾਰੇ ਆਪਾਂ ਜਾਣਦੇ ਹਾਂ, ਕਿਉਂਕਿ ਸਰਕਾਰ ਨਹੀਂ ਬਰਬਾਦ ਹੋ ਰਹੀ, ਘਰ ਆਪਣੇ ਬਰਬਾਦ ਹੋ ਰਹੇ ਆ। ਪੈਸੇ ਉਹਨਾਂ ਦੇ ਨਹੀਂ ਲੱਗ ਰਹੇ, ਪੈਸੇ ਆਪਣੇ ਲੱਗ ਰਹੇ ਆ। ਸਕੂਨ ਉਹਨਾਂ ਦਾ ਲੁੱਟਿਆ ਨਹੀਂ ਜਾ ਰਿਹਾ, ਸਕੂਨ ਆਪਣਾ ਲੁੱਟਿਆ ਜਾ ਰਿਹਾ। ਜਿਹੜੇ ਬੰਦੇ ਨੇ ਇਰਾਦਾ ਪੱਕਾ ਕਰ ਲਿਆ ਨਸ਼ਾ ਛੁੱਟ ਜੂਗਾ, ਜਿਹਨੇ ਇਰਾਦਾ ਨਹੀਂ ਪੱਕਾ ਕੀਤਾ ਉਹ ਮਜਬੂਰੀਆਂ ਗਿਣਾਉਂਦਾ ਰਹਿ ਜੂਗਾ। ਮੈਂ ਕਿੱਥੇ ਨਸ਼ਾ ਕਰਦਾ, ਤੁਹਾਨੂੰ ਭੁਲੇਖਾ ਪੈਂਦਾ, ਕੀ ਕਰੀਏ ਮਜਬੂਰੀਆਂ ਹਨ, ਪਰਿਵਾਰਕ ਸਮੱਸਿਆਵਾਂ ਬਹੁਤ ਹਨ, ਦਿਮਾਗ ਤੇ ਟੈਨਸ਼ਨ ਬਹੁਤ ਹੈ। ਜਿਹੜੇ ਲੋਕ ਆਹ ਗੱਲਾਂ ਕਰਦੇ ਆ ਉਹਨਾਂ ਦਾ ਆਪਣਾ ਇਰਾਦਾ ਪੱਕਾ ਨਹੀਂ। ਸੋ ਜੇਕਰ ਤੁਸੀਂ ਚਾਹੁੰਦੇ ਆ ਕਿ ਤੁਸੀਂ ਹੈਪੀ ਸ਼ਰਮੇ ਵਰਗੇ ਨਾ ਬਣੋ, ਤੁਸੀਂ ਵਾਲ ਕੱਟ ਕੇ ਆਪਦੇ ਟੱਬਰ ਦੇ ਜੀਆਂ ਦੇ ਵੇਚ ਕੇ ਨਾ ਕੁਝ ਖਾਓ ਪੀਓ, ਤੁਹਾਨੂੰ ਇੰਨੀ ਭਿਆਨਕ ਲਤ ਨਾ ਹੋਵੇ, ਤੇ ਫਿਰ ਭਾਈ ਤੁਸੀਂ ਆਪਦੇ ਆਪ ਦਾ ਚਿੰਤਨ ਕਰੋ ਵੀ ਆਪਾਂ ਖੜੇ ਕਿੱਥੇ ਜੇ ਆ। ਪੰਜਾਬ ਦੀ ਹੀ ਇੱਕ ਹੋਰ ਉਦਾਹਰਨ ਆ ਜਿਹੜੀ ਕਿ ਸ਼ੀਸ਼ਾ ਦਿਖਾ ਦਿੰਦੀ ਵੀ ਅਸੀਂ ਜ਼ਿਹਨੀ ਤੌਰ ਤੇ ਖੜੇ ਕਿੱਥੇ ਜੇ ਆ। ਇਹ ਖਬਰ ਹੈਗੀ ਜੀ ਮੋਗਾ ਦੇ ਪਿੰਡ ਘੱਲ ਕਲਾਂ ਦੇ ਵੱਲੋਂ। ਇਸ ਪਿੰਡ ਦੇ ਵਿੱਚ ਜੂਨ ਮਹੀਨੇ ਵਿੱਚ, ਮੈਂ ਜੇਕਰ ਗਲਤ ਨਾ ਹੋਵਾਂ ਤਾਂ ਸ਼ਾਇਦ 5-6 ਜੂਨ ਦਾ ਵਾਕਿਆ, ਜੂਨ ਮਹੀਨੇ ਦੇ ਵਿੱਚ ਪਿੰਡ ਦੇ ਹੀ ਮੁੰਡੇ ਨੇ ਪਿੰਡ ਦੀ ਕੁੜੀ ਦੇ ਨਾਲ ਵਿਆਹ ਕਰਵਾ ਲਿਆ, ਕੋਰਟ ਮੈਰਿਜ ਕਰਵਾ ਲਈ, ਬਾਅਦ ਦੇ ਵਿੱਚ ਘਰੋਂ ਚਲੇ ਗਏ। ਉਸ ਤੋਂ ਬਾਅਦ ਜੁਲਾਈ ਮਹੀਨੇ ਵਿੱਚ, ਯਾਨੀ ਕਿ ਪਿਛਲੇ ਦਿਨੀ ਜੁਲਾਈ ਮਹੀਨੇ ਦੇ ਵਿੱਚ ਪਿੰਡ ਦੇ ਕੁਝ ਲੋਕਾਂ ਨੇ, ਕਹਿੰਦੇ ਆ ਵੀ ਸ਼ਾਇਦ ਕੁੜੀ ਵਾਲੇ ਵੀ ਵਿੱਚ ਸੀ, ਪਰ ਪਿੰਡ ਦੇ ਕੁਝ ਲੋਕਾਂ ਨੇ ਮੁੰਡੇ ਵਾਲਿਆਂ ਦੇ ਘਰ ਦੇ ਵਿੱਚ ਜਾ ਕੇ ਤੇ ਪਰਿਵਾਰ ਦੇ ਜੀ ਕੁੱਟੇ ਆ। ਉਹਦੇ ਵਿੱਚ ਮੁੰਡੇ ਦੀ ਮਾਂ ਵੀ ਆ, ਉਹਨੇ ਦੋਸ਼ ਲਾਇਆ ਜੀ ਮੈਨੂੰ ਵਾਲਾਂ ਤੋਂ ਫੜ ਕੇ ਘੜੀਸਿਆ, ਮੁੰਡੇ ਦੇ ਪਿਓ ਨੂੰ ਵੀ ਕੁੱਟਿਆ, ਮੁੰਡੇ ਦੇ ਛੋਟੇ ਭਰਾ ਨੂੰ ਵੀ ਕੁੱਟਿਆ। ਉਸ ਤੋਂ ਬਾਅਦ ਇਹਨਾਂ ਦੇ ਘਰੋਂ ਇਹਨਾਂ ਨੂੰ ਬਾਹਰ ਕੱਢ ਕੇ ਤਾਂ ਤਾਲਾ ਲਾ ਦਿੱਤਾ ਗਿਆ ਬਾਹਰਲੇ ਗੇਟ ਨੂੰ, ਤੇ ਫਿਰ ਕਹਿੰਦੇ ਜੀ ਕਿ ਇਹ ਹਸਪਤਾਲ ਦੇ ਵਿੱਚ ਦਾਖਲ ਵੀ ਰਹੇ ਆ ਤੇ ਡਗਰੂ ਵਾਲੇ ਬ੍ਰਿਜ ਦੇ ਥੱਲੇ ਇਹਨਾਂ ਨੇ ਰਾਤਾਂ ਵੀ ਕੱਟੀਆਂ। ਹੁਣ ਇਹ ਗੱਲ ਪਹੁੰਚ ਗਈ ਜੀ ਪੁਲਿਸ ਦੇ ਕੋਲੇ, ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਵੀ ਆ ਗਈ ਆ। ਹੁਣ ਇਸ ਗੱਲ ਦੇ ਦੋ ਤਿੰਨ ਪਹਿਲੂ ਨੇ। ਇੱਕ ਤਾਂ ਗੱਲ ਇਹ ਮੇਰੀ ਪੰਜਾਬ ਦੀ ਜਵਾਨੀ ਨੂੰ ਵੀ ਤੁਸੀਂ ਤਾਂ ਇਹ ਗੱਲ ਕਹਿ ਦਿੰਦੇ ਜੀ ਕਿ ਅਸੀਂ ਬਾਲਗ ਹਾਂ, ਤੇ ਬਾਲਗ ਨੂੰ ਸਾਰੇ ਅਧਿਕਾਰ ਹੈਗੇ ਆ। ਅਧਿਕਾਰ ਉਹਨਾਂ ਲੋਕਾਂ ਦੇ ਹੁੰਦੇ ਆ ਜਿਹੜੇ ਫਰਜ਼ ਨਿਭਾਉਂਦੇ ਆ, ਜਿਹੜੇ ਜ਼ਿੰਮੇਵਾਰੀਆਂ ਨਿਭਾਉਂਦੇ ਆ। ਅਧਿਕਾਰਾਂ ਦੀ ਬਾਤ ਉਹਨਾਂ ਨੂੰ ਪਾਉਣੀ ਚਾਹੀਦੀ ਆ, ਬਾਕੀ ਵਿਹਲੜਾਂ ਵਾਸਤੇ ਕੋਈ ਅਧਿਕਾਰ ਨਹੀਂ ਹੁੰਦਾ। ਪਿੰਡ ਦੇ ਵਿੱਚ ਤੁਸੀਂ ਇਸ਼ਕ ਕਰਦੇ ਹੋ, ਥੋੜ੍ਹੀ ਜਿਹੀ ਅੱਖ ਦੀ ਸ਼ਰਮ ਵੀ ਹੁੰਦੀ ਆ, ਥੋੜ੍ਹੀ ਜਿਹੀ ਮਰਿਆਦਾ ਵੀ ਹੁੰਦੀ ਆ, ਥੋੜ੍ਹੀ ਜਿਹੀ ਇਸ ਗੱਲ ਦੇ ਉੱਤੇ ਆਪ ਸ਼ਰਮ ਮਹਿਸੂਸ ਕਰਿਆ ਕਰੋ। ਪਰ ਜੇਕਰ ਕਿਸੇ ਮੁੰਡੇ ਨੇ ਕਿਸੇ ਕੁੜੀ ਨਾਲ ਪਿੰਡ ਦੇ ਵਿੱਚ ਵਿਆਹ ਕਰਵਾ ਲਿਆ, ਗਲਤੀ ਦੋਵਾਂ ਦੀ ਆ, ਜਾਂ ਕਹਿ ਦਈਏ ਵੀ ਦੋਵੇਂ ਬਾਲਗ ਆ, ਗਲਤੀ ਕਾਹਦੀ, ਸਭ ਦੇ ਆਪੋ ਆਪਣੇ ਸੋਚਣ ਦੇ ਤਰੀਕੇ ਆ। ਜੇ ਉਹ ਪਿੰਡ ਛੱਡ ਕੇ ਚਲੇ ਗਏ ਆ ਤੇ ਮੁੰਡੇ ਦੀ ਮਾਂ ਨੇ ਥੋੜ੍ਹੀ ਇਹ ਗੱਲ ਕਹੀ ਸੀ ਵੀ ਪੁੱਤ ਪਿੰਡ ਦੀ ਕੁੜੀ ਭਜਾ ਕੇ ਲੈ ਜਾ, ਜਾਂ ਮੁੰਡੇ ਦੇ ਪਿਓ ਨੇ ਥੋੜ੍ਹੀ ਗੱਲ ਕਹੀ ਵੀ ਪੁੱਤ ਪਿੰਡ ਦੀ ਕੁੜੀ ਭਜਾ ਕੇ ਲੈ ਜਾ। ਇਸ ਪਿੰਡ ਦੇ ਮੋਹਤਬਰਾਂ ਨੇ ਇਹ ਗੱਲ ਕਹੀ ਆ ਕਿ ਪਿਛਲੇ ਸਾਲ ਅਕਤੂਬਰ ਮਹੀਨੇ ਦੇ ਵਿੱਚ ਜਾਂ ਉਸ ਤੋਂ ਅੱਗੇ ਪਿੱਛੇ 2024 ਦੇ ਵਿੱਚ ਕਹਿੰਦੇ ਜੀ ਪਿੰਡ ਦੀ ਪੰਚਾਇਤ ਨੇ ਇੱਕ ਮਤਾ ਪਾਸ ਕੀਤਾ ਸੀ ਕਿ ਜੇਕਰ ਪਿੰਡ ਦਾ ਕੋਈ ਮੁੰਡਾ ਕੁੜੀ ਆਪਸ ਦੇ ਵਿੱਚ ਵਿਆਹ ਕਰਵਾਊਗਾ, ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਊਗਾ। ਜਿਹੜਾ ਉਹਨਾਂ ਦੀ ਮਦਦ ਕਰੂਗਾ ਭਾਈ ਉਹਨੂੰ ਵੀ ਪਿੰਡ ਦੇ ਵਿੱਚੋਂ ਬਾਹਰ ਕੱਢ ਦਿਆਂਗੇ। ਉਹ ਕਹਿੰਦੇ ਵੀ ਸਾਨੂੰ ਜਾਣਕਾਰੀ ਮਿਲੀ ਹੈ ਵੀ ਮੁੰਡੇ ਦੇ ਪਰਿਵਾਰਕ ਜੀਆਂ ਨੇ ਤੇ ਇਸ ਮੈਰਿਜ ਦੇ ਵਿੱਚ ਇਹਨਾਂ ਦੋਵਾਂ ਦਾ ਆਪਸ ਦੇ ਵਿੱਚ ਮੇਲ ਜੋਲ ਕਰਾਉਣ ਦੇ ਵਿੱਚ ਭੂਮਿਕਾ ਅਦਾ ਕੀਤੀ ਆ, ਇਸ ਕਰਕੇ ਭਾਈ ਪਿੰਡ ਦੇ ਵਿੱਚ ਆਹ ਵਾਕਿਆ ਵਾਪਰਿਆ। ਜੋ ਪਿੰਡ ਦੇ ਲੋਕਾਂ ਨੇ ਕੀਤਾ ਉਹ ਵੀ ਲਾਹਨਤ ਵਾਲੀ ਗੱਲ, ਜਿਹੜੀ ਪੰਚਾਇਤ ਨੇ ਮਤਾ ਪਾਸ ਕੀਤਾ ਉਹ ਵੀ ਕੋਈ ਸਿਆਣੀ ਗੱਲ ਨਹੀਂ, ਤੇ ਜਿਹੜੇ ਮੁੰਡੇ ਕੁੜੀ ਨੇ ਕੁਝ ਕੀਤਾ ਜੀ ਲਾਹਨਤ ਵਾਲੀ ਗੱਲ ਉਹਨਾਂ ਵਾਸਤੇ ਵੀ ਆ। ਇਹ ਗੱਲ ਸਾਰੇ ਪਾਸਿਆਂ ਤੋਂ ਸੋਚਣੀ ਵਿਚਾਰਨੀ ਬਣਦੀ ਕਿ ਆਪਾਂ ਤਾਲੇਬਾਨੀ ਵੀ ਨਹੀਂ ਕਿ ਭੱਜਿਆ ਮੁੰਡਾ ਕੁੜੀ ਆ, ਉਹ ਆਪਦਾ ਕਿੱਥੇ ਰਹਿਣ ਲੱਗ ਪਏ, ਇਹ ਤੁਸੀਂ ਸੋਚੋ ਵਿਚਾਰੋ। ਉਹ ਤੁਹਾਡੇ ਪਿੰਡ ਦੇ ਵਿੱਚ ਨਾ ਵੜਨ, ਇਹ ਤੁਹਾਡਾ ਇੱਕ ਅਸੂਲ ਹੋ ਸਕਦਾ, ਪਰ ਨਾ ਮੁੰਡੇ ਵਾਲਿਆਂ ਦੀ ਗਲਤੀ ਹੈ ਪਰਿਵਾਰਕ ਜੀਆਂ ਦੀ ਤੇ ਨਾ ਕੁੜੀ ਵਾਲਿਆਂ ਦੇ ਪਰਿਵਾਰ ਜੀਆਂ ਦੀ ਗਲਤੀ ਆ। ਕਿਹੜੀ ਮਾਂ ਇਹ ਚਾਹੁੰਦੀ ਹੋਊਗੀ ਵੀ ਮੇਰੀ ਧੀ ਪਿੰਡ ਦੇ ਮੁੰਡੇ ਨਾਲ ਭੱਜੇ, ਤੇ ਕਿਹੜਾ ਪਿਓ ਚਾਹੁੰਦਾ ਵੀ ਮੇਰਾ ਮੁੰਡਾ ਪਿੰਡ ਦੀ ਕੁੜੀ ਲੈ ਕੇ ਭੱਜੇ। ਸੋ ਇਸ ਥਾਂ ਦੇ ਉੱਤੇ ਸਿਰ ਤੋਂ ਕੰਮ ਲੈਣਾ ਚਾਹੀਦਾ। ਪੰਜਾਬ ਜ਼ਿਹਨੀ ਤੌਰ ਦੇ ਉੱਤੇ ਇੰਨਾ ਹੌਲਾ ਨਹੀਂ ਹੋਣਾ ਚਾਹੀਦਾ ਜਿੰਨਾ ਕਿ ਇਸ ਵੇਲੇ ਹੋ ਚੁੱਕਾ ਹੈ। ਹੁਣ ਪੁਲਿਸ ਨੇ ਇਸ ਮਾਮਲੇ 'ਚ ਕੀ ਕਰਨਾ ਮੈਨੂੰ ਇਹਦੇ ਬਾਰੇ ਪਤਾ ਨਹੀਂ ਆ, ਪਰ ਮੇਰੀ ਪੰਜਾਬ ਦੀ ਜਵਾਨੀ ਨੂੰ ਬੇਨਤੀ ਆ ਜ਼ਰੂਰ, ਕਿਉਂਕਿ ਮੇਰੇ ਕੋਲੇ ਦੋ ਤਿੰਨ ਐਸੀਆਂ ਉਦਾਹਰਨਾਂ ਜਿਨ੍ਹਾਂ ਦੇ ਵਿੱਚ ਮੈਂ ਵੇਖਿਆ ਵੀ ਭਾਈ ਪਿੰਡ ਦਾ ਹੀ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਕਰਵਾ ਕੇ ਤੇ ਪਿੰਡ ਦੇ ਵਿੱਚ ਹੀ ਰਹਿ ਰਿਹਾ। ਤੁਸੀਂ ਤਾਂ ਇਹ ਡਰਾਮਾ ਕਰ ਲਿਆ ਵੀ ਭਾਈ ਅਸੀਂ ਬਾਲਗ ਹਾਂ, ਸਾਨੂੰ ਇਸ਼ਕ ਹੋ ਗਿਆ, ਸਾਨੂੰ ਪਿਆਰ ਹੋ ਗਿਆ, ਸਾਡੇ ਮੂਹਰੇ ਜੱਗ ਕੀ ਕਰੂਗਾ, ਅਸੀਂ ਨਹੀਂ ਪਰਵਾਹ ਕਰਦੇ। ਪਰ ਭਾਈ ਤੁਹਾਡੇ ਮਾਪੇ ਤੁਹਾਡੇ ਤੋਂ 30 ਸਾਲ ਵੱਡੇ ਆ, ਘੱਟੋ ਘੱਟ 25-30 ਸਾਲ। ਉਹਨਾਂ ਦੀ ਉਮਰ ਤੇ ਤੁਹਾਡੀ ਉਮਰ ਦੇ ਵਿੱਚ ਫਰਕ ਆ। ਉਹਨਾਂ ਨੂੰ ਪਿੰਡ ਦੇ ਲੋਕ ਜਿਉਣ ਨਹੀਂ ਦਿੰਦੇ। ਆਪਾਂ ਤਾਂ ਚਲੋ ਬੇਸ਼ਰਮੀ ਜਿਹੀ ਦੇ ਵਿੱਚ ਜਿਉਂ ਜਾਂਦੇ ਹੁੰਨੇ ਆ ਵੀ ਫੇਰ ਕੀ ਹੁੰਦਾ, ਮੈਨੂੰ ਕੀ ਆ, ਮੈਂ ਅੱਗੋਂ ਮੂਹਰੋਂ ਐਂ ਗੱਲ ਕਹਿ ਦੂੰ। ਪਰ ਜਿਹੜੀ ਕੁੜੀ ਦਾ ਬਾਪ ਸੱਥ ਦੇ ਵਿੱਚ ਜਾਣ ਤੋਂ ਡਰਦਾ ਹੋਵੇ, ਤੇ ਪਿੰਡਾਂ ਵਾਲਿਆਂ ਦੀ ਆਪਾਂ ਨੂੰ ਪਤਾ ਹੀ ਆ ਵੀ ਮੱਤ ਸਾਰਿਆਂ ਦੀ ਕਿਹੋ ਜਿਹੀ ਹੁੰਦੀ ਆ। ਉਹਦੇ ਵਿੱਚ 10 ਕੁ ਫੀਸਦੀ ਹੁੰਦੇ ਜਿਹੜੇ ਕਿ ਗੱਲ ਨੂੰ ਹਜ਼ਮ ਵੀ ਕਰਦੇ ਆ, ਜਿਹੜੇ ਗੱਲ ਨੂੰ ਸੋਚ ਕੇ ਕਰਦੇ, ਬਾਕੀ ਤਾਂ ਚੱਬ ਕੇ ਗੱਲ ਕਰਦੇ ਹੁੰਦੇ ਆ। ਉਹਨਾਂ ਨੇ ਆਰ ਸਾਰੀ ਉਮਰ ਲਾਉਣੀ ਹੁੰਦੀ ਵੀ ਲੈ ਤੇਰੀ ਕੁੜੀ ਨੂੰ ਮੌਜਾਂ, ਤੇਰੀ ਕੁੜੀ ਤਾਂ ਫਿਰ ਭੱਜ ਗਈ ਹੈ, ਤੇਰੀ ਕੁੜੀ ਨੇ ਚੰਦ ਚਾੜ੍ਹਤਾ। ਜਿਹੜੀਆਂ ਮੇਰੇ ਕੋਲੇ ਦੋ ਉਦਾਹਰਨਾਂ, ਉਹਦੇ ਵਿੱਚ ਦੋਵਾਂ ਦੇ ਵਿੱਚ ਕੁੜੀ ਦੇ ਮਾਂ-ਬਾਪ, ਕੁੜੀ ਦੇ ਪਰਿਵਾਰ ਦੇ ਜੀ ਪਿੰਡ ਦੇ ਵਿੱਚ ਰਹਿਣ ਤੋਂ ਆਨਾਕਾਨੀ ਕਰਦੇ ਆ, ਉਹ ਅੱਖ ਚੁੱਕ ਕੇ ਤੁਰ ਨਹੀਂ ਸਕਦੇ, ਕਿਉਂਕਿ ਪਿੰਡ ਦਾ ਕੋਈ ਵੀ ਬੰਦਾ ਕਹਿ ਦਿੰਦਾ ਤੁਹਾਡੀ ਧੀ ਨੂੰ ਮੌਜਾਂ, ਮਾਰੀ ਛਾਲ ਸਹੁਰੀਂ, ਮਾਰੀ ਛਾਲ ਪੇਕੀਂ, ਮਾਰੀ ਛਾਲ ਸਹੁਰੀਂ, ਮਾਰੀ ਛਾਲ ਪੇਕੀਂ, ਤੇ ਆਹ ਕੁਝ ਆ। ਉਹ ਕਹਿੰਦੇ ਜੀ ਕਿ ਸਾਡਾ ਕਸੂਰ ਕੀ ਆ? ਸੋ ਇਸ ਕਰਕੇ ਜਿਹੜੀ ਜਵਾਨ ਪੀੜ੍ਹੀ ਆ, ਤੁਹਾਡੇ ਤੋਂ ਬਹੁਤ ਸਾਰੀਆਂ ਆਸਾਂ। ਉਮਰ ਦਾ ਇੱਕ ਪੜਾਅ ਹੁੰਦਾ ਜਿਹਦੇ ਵਿੱਚ ਇਸ਼ਕ ਮੁਸ਼ਕ ਸਾਰਾ ਕੁਝ ਸੁੱਝਦਾ। ਮੈਂ ਇਹਦੀ ਵਿਰੋਧਤਾ ਨਹੀਂ ਕਰਦਾ, ਪਰ ਪਿੰਡ ਦੀ ਗੱਲ ਪਿੰਡ ਦੇ ਵਿੱਚ ਹੀ ਕਰੋ ਤੁਸੀਂ, ਇਹ ਗੱਲ ਬੜੀ ਲਾਹਨਤ ਵਾਲੀ ਆ। ਪਿੰਡ ਦੀ ਧੀ ਨੂੰ ਆਪਣੀ ਧੀ ਸਮਝੋ ਤੇ ਪਿੰਡ ਦੀ ਭੈਣ ਨੂੰ ਆਪਣੀ ਭੈਣ ਸਮਝੋ। ਥੋੜ੍ਹੇ ਜਿਹੇ ਸਿਧਾਂਤ ਵੀ ਹੋਣੇ ਚਾਹੀਦੇ ਆ। ਦੁੱਖ ਇਸ ਗੱਲ ਦਾ ਕਿ ਪੰਜਾਬੀ ਸਮਾਜ ਸਿਧਾਂਤਾਂ ਤੋਂ ਸੱਖਣਾ। ਅਸੀਂ ਤਾਂ ਧਾਰਮਿਕ ਥਾਵਾਂ ਦੇ ਉੱਤੇ ਵੀ ਆਸ਼ਕੀ ਕਰਨ ਜਾਂਦੇ ਅੱਜ ਕੱਲ੍ਹ। ਕਿਸੇ ਨੂੰ ਆਪਾਂ ਜਾਂਦੇ, ਹੁਣ ਜੇ ਕਿਸੇ ਧਰਮ ਥਾਂ ਦਾ ਨਾਂ ਲੈਤਾ, ਫਿਰ ਕਹਿਣਗੇ ਭਾਵਨਾ ਭੜਕ ਗਈ। ਉੱਦਾਂ ਕਿਸੇ ਦੀ ਕੁੜੀ ਛੇੜਨ ਵੇਲੇ ਭਾਵਨਾ ਨਹੀਂ ਭੜਕਦੀ ਕਿਸੇ ਦੀ ਅੱਜ ਕੱਲ੍ਹ। ਜਿੰਨੀਆਂ ਵੀ ਧਾਰਮਿਕ ਥਾਵਾਂ ਨੇ, ਉਹਦੇ ਵਿੱਚੋਂ ਬਹੁ ਗਿਣਤੀ ਥਾਵਾਂ ਦੇ ਉੱਤੇ ਲੋਕ ਆ ਜਿਹੜੇ, ਮੁੰਡੇ ਕੁੜੀਆਂ ਜਿਹੜੇ, ਉਹ ਸਿਰਫ ਤੇ ਸਿਰਫ ਮੇਲ ਮਿਲਾਪ ਕਰਨ ਵਾਸਤੇ ਵੀ ਜਾਂਦੇ ਆ। ਆਪਾਂ ਇਹ ਵੀ ਜਾਣਦੇ ਆ, ਜੋ ਇਸ ਵੇਲੇ ਧਰਮ ਦੇ ਵਿੱਚ ਯਕੀਨ ਰੱਖਦੇ, ਫਲਸਫੇ ਨੂੰ ਮੰਨਦੇ ਆ, ਉਹਨਾਂ ਦਾ ਸਤਿਕਾਰ ਕਰਦੇ ਆ। ਪਰ ਭਾਈ ਜਿਹੜੇ ਛਲਾਰੂ ਬਿਰਤੀ ਦੇ ਮਾਲਕ ਆ, ਉਹ ਤਾਂ ਭਾਈ ਬਹਾਨਾ ਭਾਲਦੇ ਵੀ ਭਾਈ ਇਸ ਬਹਾਨੇ ਦੇ ਨਾਲ ਅਸੀਂ ਫਲਾਣੀ ਥਾਂ ਤੇ ਚਲੇ ਜਾਵਾਂਗੇ। ਸੋ ਪੰਜਾਬ ਦੀਆਂ ਇਹ ਦੋ ਉਦਾਹਰਨਾਂ, ਚਲੋ ਹਰ ਰੋਜ਼ ਪੰਜਾਬ ਦੇ ਵਿੱਚ ਬਹੁਤ ਕੁਝ ਹੁੰਦਾ ਵਾਪਰਦਾ, ਪਰ ਨਸ਼ੇ ਦੇ ਕਰਕੇ ਬੰਦਾ ਆਪਦੇ ਟੱਬਰ ਦੇ ਜੀਆਂ ਦੇ ਅੰਗ ਜਾਂ ਵਾਲ ਤੱਕ ਕਿਵੇਂ ਵੇਚ ਦਿੰਦਾ, ਇੱਕ ਤਾਂ ਇਹ ਉਦਾਹਰਨ ਹੋ ਗਈ। ਤੇ ਦੂਜੀ ਉਦਾਹਰਨ ਇਹ ਜੀ ਕਿ ਜੇਕਰ ਪਿੰਡ ਦੇ ਵਿੱਚ ਪਿੰਡ ਦਾ ਮੁੰਡਾ ਕੁੜੀ ਇਸ਼ਕ ਕਰ ਲੈਂਦੇ ਆ, ਜੇਕਰ ਉਹ ਵਿਆਹ ਕਰਵਾ ਲੈਂਦੇ ਆ, ਕਾਨੂੰਨ ਦੀ ਨਜ਼ਰ ਦੇ ਵਿੱਚ ਉਹ ਸਾਰਾ ਕੁਝ ਠੀਕ ਆ, ਕਿਉਂਕਿ ਉਹ ਕਹਿੰਦੇ ਜੀ ਬਾਲਗ ਆ, ਇਹਨਾਂ ਦੀ ਇੱਛਾ, ਇਹਨਾਂ ਦਾ ਮਨ ਸੀ, ਇਹਨਾਂ ਦਾ ਆਪਣਾ ਫੈਸਲਾ। ਪਰ ਉਹ ਫੈਸਲੇ ਨੂੰ ਪਿੰਡ ਵਾਲੇ ਕਿਵੇਂ ਮਹਿਸੂਸ ਕਰਦੇ ਆ ਤੇ ਪਿੰਡ ਵਾਲੇ ਕਿਸ ਤਰੀਕੇ ਦੇ ਨਾਲ ਬੇਕਸੂਰਾਂ ਦੇ ਉੱਤੇ ਅੱਤਿਆਚਾਰ ਕਰਦੇ ਆ ਤੇ ਕਿਸ ਤਰੀਕੇ ਦੇ ਨਾਲ ਬਾਅਦ ਦੇ ਵਿੱਚ ਸਾਰੀ ਉਮਰ ਮਿਹਣਿਆਂ ਦਾ ਸ਼ਿਕਾਰ ਹੋਣਾ ਪੈਂਦਾ, ਇਹਦੇ ਬਾਰੇ ਵੀ ਸੋਚਣਾ ਚਾਹੀਦਾ। ਸਾਡੀ ਜਵਾਨ ਪੀੜ੍ਹੀ ਬਹੁਤੀ ਵਾਰ ਇਹਨਾਂ ਮਸਲਿਆਂ ਦੇ ਵੱਲ ਸੋਚਦੀ ਨਹੀਂ। ਸੋ ਜਵਾਨ ਪੀੜ੍ਹੀ ਭਾਵੇਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੈ, ਉਹਦੇ ਉੱਤੇ ਮਾਣ ਵੀ ਹੋਣਾ ਚਾਹੀਦਾ, ਮਾਣ ਹੈ ਵੀ ਸੀ ਵੀ, ਪਰ ਆਪਾਂ ਸਿਧਾਂਤਕ ਤੌਰ ਦੇ ਉੱਤੇ ਖੜ੍ਹੇ ਕਿੱਥੇ ਜੇ ਆ? ਕੀ ਅਸੀਂ ਭੀੜ ਦਾ ਹਿੱਸਾ ਹਾਂ, ਵਾਹਿਯਾਤ ਭੀੜ ਦਾ ਹਿੱਸਾ ਹਾਂ, ਜਾਂ ਅਸੀਂ ਸਿਰ ਤੋਂ ਕੰਮ ਲੈਣ ਵਾਲੇ ਕੁਝ ਕੁ ਲੋਕਾਂ ਦੇ ਵਿੱਚ ਸ਼ਾਮਲ ਹਾਂ? ਕੀ ਸਾਡੇ ਕੋਈ ਜ਼ਿੰਦਗੀ ਦੇ ਅਸੂਲ ਵੀ ਹਨ ਜਾਂ ਅਸੀਂ ਬੇਅਸੂਲੀ ਜ਼ਿੰਦਗੀ ਜਿਉਂਦੇ ਹਾਂ? ਕੀ ਸਾਡਾ ਕੋਈ ਸਿਧਾਂਤ ਵੀ ਹੈ ਜਾਂ ਸਿਧਾਂਤ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ? ਇਹ ਆਪਣੇ ਆਪ ਨੂੰ ਸਵਾਲ ਕਰਨ ਵਾਲੀ ਗੱਲ ਹੈ। ਖੁਦ ਨੂੰ ਇਕੱਲੇ ਕਰੀਏ, ਮੈਂ ਚੰਗਾ ਹਾਂ, ਮੈਂ ਚੰਗਾ ਹਾਂ, ਇਹ ਗੱਲ ਨਹੀਂ। ਤੁਹਾਡੇ ਬਾਰੇ ਲੋਕਾਂ ਦੀ ਰਾਏ ਕੀ ਆ, ਇਹਦੇ ਵੱਲ ਵੀ ਗੌਰ ਕਰਨੀ ਬਣਦੀ ਆ।